ਸਾਢੇ ਛੇ ਕਰ ਰਹੇ ਆ ਜੀ ਨਾਸ਼ਤਾ, ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ। ਵੱਡੀ ਕਿੱਥੇ ਆ? ਬੋਲਦਾ ਨਹੀਂ ਕੋਈ ਵੀ। ਤਿਆਰ ਹੋ ਸਾਰੇ ਜਣੇ? ਹੁਣ ਚੱਲਦੇ ਆ ਜੀ, ਪਹੁੰਚ ਕੇ ਮਿਲਦੇ ਆ ਜੀ ਫਿਰ।
ਲਓ ਜੀ, ਇੱਧਰ ਕੀਤੀ ਆਪਾਂ ਐਂਟਰੀ।
ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ। ਬਾਕੀ ਮਿੱਤਰੋ, ਰਸ਼ ਬਹੁਤ ਜ਼ਿਆਦਾ ਪਿਆ ਹੋਇਆ ਐਤਕੀ।
ਦੇਖੋ ਜੀ, ਕਿੱਡੀ ਵਧੀਆ ਸਮਾਰਕ ਬਣਾਈ ਆ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ।
ਬਾਣੀ ਰਾਮ ਸੁਣ ਵਡ ਭਾਗਿਆ ਕਰੇ, ਹਰਿ ਅੰਮ੍ਰਿਤ ਬਾਣੀ ਰਾਮ। ਪਵਿੱਤਰ ਅੰਮ੍ਰਿਤ ਬਾਣੀ।
ਲੋ ਆਪਾਂ ਲੱਸੀ ਲੁੱਸੀ ਪੀਤੀ, ਆਪਣਾ ਬਣਾ ਬਣਾ ਦਾ ਯਾਦ ਹੀ ਭੁੱਲ ਗਿਆ ਵਲੌਗ। ਚੱਲਦੇ ਆ ਆਪਾਂ ਵਾਪਸ।
ਇੱਥੇ ਪਰਚੀ ਪਈ ਸੀਗੀ, ਮੈਂ ਸੀਟ ਤੇ ਰੱਖੀ ਸੀ ਪਰਚੀ, ਤੁਸੀਂ ਬੈਠੇ ਜਦੋਂ ਆ ਗਏ। ਉਹ ਵੀ ਡਿੱਗ ਪਈ ਯਾਦ ਦੀ। ਇੱਧਰ ਮਾਤਾ ਦਾ ਬੁਰਾ ਹਾਲ, ਇੱਧਰ ਮੇਰਾ ਵੀ ਬੁਰਾ ਹਾਲ, ਗੱਡੀ ਚਲਾ ਕੇ ਅੱਜ।
ਇੱਧਰ ਆਈ ਹੈ ਛੁੱਟੀਆਂ ਕੱਟਣ ਕੁੜੀ, ਚਾਰ ਦਿਨ ਸੇਵਾ ਸੁਵਾ ਕਰ ਲਈਏ।
ਕਿੱਥੋਂ ਆਏ ਤੁਸੀਂ ਜੀ? ਇੱਧਰ ਮਿਲੋ, ਤੁਹਾਡੇ ਫੈਨ ਆਏ ਆ ਵੀ। ਨਵਰੀਤ ਵੀ ਸ਼ੱਕ ਪਿਆ ਵੀ ਇਹ ਤਿੰਨ ਸੌ ਪੇਪਰ ਨਹੀਂ ਹੈਗੇ। ਜਿਹੜੀਆਂ ਨੂੰ ਸੱਸ ਬਹਿ ਕੇ ਗਿਣਦੀਆਂ ਪਈਆਂ ਇਹ। ਕੋਈ ਬਲੌਗ the and ਕਰੋ ਪਹਿਲਾਂ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ, ਘੜੀ ਪੌਣੇ ਸੱਤ ਕਹਿ ਰਹੀ ਆ, ਪਰ ਟਾਈਮ ਹੋਇਆ ਸਾਢੇ ਛੇ। ਅਸੀਂ ਸਾਢੇ ਛੇ ਵਜੇ ਕਰ ਰਹੇ ਹਾਂ ਜੀ ਅੱਜ।
ਲੇਟ ਹੋ ਗਏ ਸੀ, ਛੇ ਵਜੇ ਤੁਰਨਾ ਸੀਗਾ।
ਅਸੀਂ ਸਾਢੇ ਛੇ ਕਰ ਰਹੇ ਹਾਂ ਜੀ ਨਾਸ਼ਤਾ, ਕਿਉਂਕਿ ਅਸੀਂ ਅੱਜ ਜਾਣਾ ਜੀ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ। ਅਸੀਂ ਛੇ ਵਜੇ ਤੁਰਨਾ ਸੀਗਾ, ਪਰ ਥੋੜਾ ਲੇਟ ਹੋ ਗਏ ਹਾਂ।
ਰਾਤੀ ਸਿਹਤ ਖਰਾਬ ਸੀਗੀ।
ਤੇ ਹਾਂ, ਚਲੋ ਬਲੌਗ ਸ਼ੁਰੂ ਕਰੋ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਸਭ ਨੂੰ ਠੀਕ ਠਾਕ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਪਹਿਲਾਂ ਤਾਂ ਨਾਸ਼ਤੇ ਤੋਂ।
ਨਾਸ਼ਤੇ ਤੋਂ। ਲਓ ਜੀ, ਇੱਧਰ ਕੁੜੀਆਂ ਵੀ ਤਿਆਰ ਹੋ ਰਹੀਆਂ ਆ।
ਅੱਧੇ ਅੱਧੇ ਤਿਆਰ ਹੋ ਗਏ ਆ।
ਅੱਧੇ ਬੰਦੇ ਤਿਆਰ ਹੋ ਗਏ ਆ।
ਸਾਰਿਆਂ ਨੇ।
ਇੱਕ ਇੱਕ ਰੋਟੀ ਖਾ ਕੇ ਤੇ ਫਿਰ ਬਾਕੀ ਤਿਆਰ ਹੋ ਗਏ ਤੇ ਚੱਲਦੇ ਆ ਜੀ। ਤੇ ਚਲੋ ਦੇਖਦੇ ਆ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਸਾਰਾ ਪ੍ਰੋਗਰਾਮ ਤੇ ਮਿਲਦੇ ਆ ਜੀ, ਬਣੇ ਰਹੀਓ ਬਲੌਗ ਦੇ ਨਾਲ। ਲਓ ਜੀ, ਇੱਧਰ ਆਪਾਂ ਵੀ ਹੋ ਗਏ ਆ ਜੀ ਪੂਰੇ ਰੈਡੀ ਸ਼ੇਡੀ ਤੇ ਇੱਧਰ ਲਓ ਜੀ, ਸਾਡੀ ਮਾਤਾ ਵੀ ਹੋ ਗਈ ਆ ਰੈਡੀ। ਹਾਂਜੀ, ਕਿੱਧਰ ਗਏ ਸਾਰੇ ਜਣੇ? ਆ ਜਾ ਫਿਰ। ਲਓ ਜੀ, ਇੱਧਰ ਕੁੜੀ ਵੀ ਰੈਡੀ ਹੋ ਕੇ ਆ ਗਈ ਆ।
ਦਵਾਈ ਖਾ ਲਓ।
ਵੱਡੀ ਕਿੱਥੇ ਆ? ਤੇ ਹਰਮਨ?
ਅੱਛਾ, ਗੱਡੀ ਸਟਾਰਟ ਕਰਨ ਗਿਆ, ਠੀਕ ਆ। ਤੇ ਲਓ ਜੀ, ਮਨਪ੍ਰੀਤ ਕੌਰ ਸਾਡੀ ਕਿੱਥੇ ਚਲ ਗਈ? ਓਕੇ, ਲਓ ਜੀ, ਉਧਰ ਉਹ ਵੀ ਰੈਡੀ ਹੋ ਰਹੀ ਹੈ ਜੀ। ਤੇ ਦੇਖੋ ਜੀ, ਟਾਈਮ ਸੱਤ ਵਜੇ ਤੇ ਦਸ ਮਿੰਟ ਰਹਿ ਗਏ ਆ। ਅਸੀਂ ਹੋ ਗਏ ਆ ਘਰੋਂ ਤੁਰਨ ਲਈ ਇੱਕ ਘੰਟਾ ਲੇਟ। ਕਿਉਂ ਬੱਲੂ, ਘਰੋਂ ਤੁਰਨ ਲਈ ਇੱਕ ਘੰਟਾ ਲੇਟ ਹੋ ਗਏ ਹੈ?
ਪਾਗਲ ਜਿਹਾ, ਮੈਨੂੰ ਕਿਹਾ ਆਪਣਾ ਫੋਨ ਲਾ ਕੇ, ਮੇਰਾ ਫੋਨ ਲਾ ਕੇ ਤੂੰ ਨਹੀਂ ਚਾਰਜ।
ਅੱਛਾ ਜੀ। ਲਓ ਜੀ, ਆਪਾਂ ਹੁਣ ਸਵਾ ਸੱਤ ਹੋ ਗਏ ਆ ਤੇ ਲੱਗੇ ਆ ਜੀ ਤੁਰਨ। ਹਰਮਨ ਬਾਹਰ ਆ ਗੱਡੀ 'ਚ, ਗੱਡੀ ਸਟਾਰਟ ਕਰਦਾ ਪਿਆ ਆ, ਤੇ ਇਹ ਵੀ ਇੱਧਰ ਤਿਆਰ ਹੋ ਕੇ ਬੈਠੀਆਂ ਆ।
ਦੇਖੋ ਦੋਨਾਂ ਕੋਲ ਪਾਪਾ।
ਹਾਂ, ਚਾਰਜਰ ਆਪਣੇ ਆਪਣੇ ਕਰਨੇ ਕਿੱਥੇ ਚਾਰਜ ਇਹ?
ਗੱਡੀ 'ਚ ਹੈਗਾ ਆ।
ਅੱਛਾ, ਤੇ ਚਲੋ ਤੁਸੀਂ ਲਓ ਅੰਦਰੋਂ ਟੁੱਟੇ ਪੈਸੇ ਲਓ ਤੇ ਚਲੋ ਜੀ, ਆਜੋ ਫਿਰ ਬਾਹਰ ਹੈ। ਚਲੋ ਉੱਠੋ ਬਈ, ਚਲੋ ਜੀ। ਲਓ ਜੀ, ਇੱਧਰ ਮਨਪ੍ਰੀਤ ਕੌਰ ਵੀ ਹੋ ਗਈ ਆ ਤਿਆਰ, ਤੇ ਚਲੋ ਚਲੀਏ ਜੀ ਫੇ। ਲਓ ਜੀ, ਹੁਣ ਅਸੀਂ ਚੱਲਦੇ ਆਂ ਜੀ, ਤੇ ਚਲੋ ਠੀਕ ਹੈ ਜੀ, ਪਹੁੰਚ ਕੇ ਮਿਲਾਂਗੇ ਤੁਹਾਨੂੰ। ਸਤਨਾਮ ਸ੍ਰੀ ਵਾਹਿਗੁਰੂ। ਚਲੋ ਹਾਂ, ਚੱਪਲ ਵਾਲੋ ਦੂਜੀ ਪਾ ਕੇ ਆ ਗਏ ਇਕੱਲੀ। ਲਓ ਜੀ, ਇੱਧਰ ਹਰਮਨ। ਲਓ ਜੀ, ਹਾਂਜੀ, ਤਿਆਰ ਹੋ ਜੀ ਸਾਰੇ ਜਣੇ? ਬੋਲਦਾ ਨਹੀਂ ਕੋਈ ਵੀ। ਤਿਆਰ ਹੋ ਸਾਰੇ ਜਣੇ? ਹਾਂਜੀ, ਲਓ ਜੀ, ਆਪਾਂ ਆ ਗਏ ਆ ਜੀ ਇੱਧਰ ਗੱਡੀ 'ਚ।
ਜਿੱਥੇ ਕਹੋਗੇ ਬਹਿ ਜਾਊਂਗੀ।
ਹਾਂਜੀ, ਕਿੱਦਾਂ ਜੀ, ਚੱਲੀਏ? ਲਓ ਜੀ, ਚਲੋ ਠੀਕ ਹੈ ਜੀ, ਆਜੋ ਭਾਜੀ ਤੁਸੀਂ ਵੀ ਅੰਦਰ।
ਹਰਮਨ ਕਹਿੰਦਾ ਮੈਂ ਬਹਿਣਾ। ਆ ਲੈ ਚਾਬੀ ਰੱਖੋ।
ਚਾਬੀ ਫੜੋ ਜੀ।
ਮੈਂ ਇੱਕ ਮਿੰਟ, ਇਹ ਲੈ ਮਾੜਾ ਜਿਹਾ ਅੱਗੇ ਪਿੱਛੇ
ਲੈ ਲਿਆ ਸਮਾਨ ਸਮੂਨ ਜਿਹੜਾ ਕੁਝ ਵੀ ਲੈਣਾ।
ਸਾਰੇ ਜਣੇ ਆ ਗਏ ਆ ਜੀ, ਤੇ ਚਲੋ ਹੁਣ ਚੱਲਦੇ ਆ ਜੀ, ਪਹੁੰਚ ਕੇ ਮਿਲਦੇ ਆ ਜੀ ਫਿਰ।
ਸਹੀ ਹੈ।
ਓਕੇ ਜੀ, ਓਕੇ ਜੀ, ਚਲੋ ਠੀਕ ਹੈ ਜੀ।
ਹਾਂਜੀ, ਆਪਾਂ ਹੁਣ ਪਹੁੰਚ ਗਏ ਆ ਹਰਿਮੰਦਰ ਸਾਹਿਬ ਤੇ ਹਾਂ, ਤੇ ਆਪਾਂ ਇੱਧਰ ਐਂਟਰੀ ਲੱਗੇ ਆ ਕਰਨ।
ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ।
ਦੇਖ ਸਕਦੇ ਆ ਅੰਮ੍ਰਿਤਸਰ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਨਹੀਂ ਹਲੇ ਪਹੁੰਚੇ ਹੈਗੇ, ਤੇ ਹਲੇ ਆਪਾਂ ਐਂਟਰੀ ਕੀਤੀ ਆ ਅੰਮ੍ਰਿਤਸਰ ਤੇ
ਅੰਮ੍ਰਿਤਸਰ ਸਾਹਿਬ।
ਪਿੱਛੇ ਦੇਖੋ, ਸਨੈਪ ਪਾ ਜਾਂਦੀ ਆ।
ਹੂੰ
ਪਿੱਛੇ ਸਾਡੇ ਕੋਲ ਬੰਨੀ ਵੀਡੀਓ।
ਚਲੋ ਜੀ, ਫਿਰ ਆਪਾਂ ਨਾ ਕਰੀਏ ਐਂਟਰੀ, ਫਿਰ ਪਹੁੰਚ ਕੇ ਫਿਰ ਤੁਹਾਡੇ ਨਾਲ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਦੇ ਨਾਲ, ਪਹੁੰਚ ਕੇ ਫਿਰ ਤੁਹਾਨੂੰ ਵੀ ਹੈ ਨਾ।
ਓਏ, ਆਪਾਂ ਗਲਤ ਨਹੀਂ ਚੜ ਗਏ?
ਮੈਨੇ ਉੱਪਰ ਹੀ।
ਲਓ ਜੀ, ਇੱਧਰ ਕੀਤੀ ਆਪਾਂ ਐਂਟਰੀ।
ਅਸਲ ਕੱਟਦੀ ਮੜਿਆ, ਇੱਥੋਂ ਕੱਟਦੀ।
ਦੇਖ ਸਕਦੇ ਆ ਜੀ, ਆਪਾਂ ਹੁਣ ਐਂਟਰੀ ਕਰ ਲਈ ਆ ਇੱਧਰ।
ਚਲੋ ਹੁਣ ਉੱਥੇ ਫਿਰ ਦਰਬਾਰ ਸਾਹਿਬ ਪਹੁੰਚ ਗਏ।
ਫਿਰ ਚਲੋ ਜੀ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ।
ਹਾਂ, ਲਓ ਜੀ, ਆਪਾਂ ਪਹੁੰਚ ਗਏ ਆ ਜੀ।
ਮਿੱਤਰੋ, ਪਹੁੰਚ ਗਿਆ GOLDEN TEMPLE। ਬਸ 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 ਬਸ, ਓਕੇ ਰਿਪੋਰਟ ਆ। ਆ ਜਾਓ ਹੁਣ ਸਾਰੇ ਜਾਣੇ ਫਿਰ। ਤਿਆਰ ਆ ਪੱਥਰਾਂ ਦਾ ਦੀ ਥੱਲੇ। ਗੱਡੀ ਓਕੇ ਫਿਰ?
ਬਹੁਤ ਵਧੀਆ।
ਆ ਇੱਧਰ ਬਣਾ ਲਿਆ ਆਪਾਂ ਮੈਂ।
ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਜੀ।
ਆ ਜਾਓ ਆ ਜਾਓ ਸਾਰੇ। ਚਲੋ ਬਈ, ਚਲੋ। ਬਾਕੀ ਚੱਲਦੇ ਥੱਲੇ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ। ਤੇ ਬਾਕੀ ਜਾਂਦੇ ਆ ਅੱਗੇ, ਫੇਰ ਦੇਖਦੇ ਆ ਕਿ ਕੀ ਮਾਹੌਲ ਆ। ਬਾਕੀ ਲੋਕੇਸ਼ਨ ਤੁਹਾਨੂੰ ਪਤਾ ਹੀ ਆ, ਓਕੇ ਹੀ ਆ ਪੂਰੀ। ਇੱਧਰ ਆਪਣੀ ਫੈਮਿਲੀ ਅੱਧੇ ਇੱਧਰ ਫਿਰਦੇ, ਇੱਧਰ ਇੱਧਰ ਫਿਰਦੇ ਆ। ਬਾਕੀ ਮਿੱਤਰੋ, ਰਸ਼ ਬਹੁਤ ਜ਼ਿਆਦਾ ਪਿਆ ਹੋਇਆ ਐਤਕੀ, ਸੰਗਤ ਦੇਖ ਲਓ। ਮਿੱਤਰੋ, ਸਾਹਮਣੇ ਹੈਗਾ ਜਲਿਆਂ ਵਾਲਾ ਬਾਗ, ਇਹਦਾ ਆਪਣਾ ਇਤਿਹਾਸ ਹੈਗਾ ਵਾ। ਤੇ ਇੱਧਰ ਵੀ ਅੰਦਰ ਬਹੁਤ ਕੁਝ ਦੇਖਣ ਨੂੰ ਮਿਲਦਾ। ਬਾਕੀ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਆ, ਜੇ ਕੁਝ ਖਰੀਦਣਾ ਤਾਂ ਆਪਾਂ ਖਰੀਦ ਵੀ ਸਕਦੇ ਆ।
ਹਾਂਜੀ, ਲਓ ਜੀ, ਇਹ ਹੈਗੇ ਜੀ, ਦੇਖੋ ਜੀ ਕਿੱਡੀ ਵਧੀਆ ਸਮਾਰਕ ਬਣਾਈ ਆ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਬਹੁਤ ਹੀ ਵਧੀਆ ਬਣਾਈ ਹੈ ਜੀ। ਇਹ ਹੈਗਾ ਜੀ ਜਲਿਆਂ ਵਾਲਾ, ਇਹਦਾ ਵੀ ਇੱਕ ਆਪਣਾ ਇਤਿਹਾਸ ਆ, ਸਾਰਿਆਂ ਨੂੰ ਪਤਾ ਹੀ ਆ ਵੈਸੇ। ਤੇ ਚਲੋ ਇਸ ਤੋਂ ਹੁਣ ਚੱਲਦੇ ਹਾਂ ਆਪਾਂ ਅੱਗੇ, ਜਿੰਨਾ ਕੁ ਵੀ ਹੋ ਸਕਿਆ ਆਪਾਂ ਸ਼ੂਟ ਕਰਾਂਗੇ। ਤੇ ਇੱਥੇ ਜੋ ਹੋਇਆ ਸੀਗਾ ਜਲਿਆਂ ਵਾਲੇ ਬਾਗ, ਸਾਰਿਆਂ ਨੂੰ ਪਤਾ ਹੀ ਆ। ਠੀਕ ਹੈ ਜੀ।
ਸੋ ਇਧਰੋਂ ਆਈ ਮੇਨ ਐਂਟਰੈਂਸ, ਉਧਰੋਂ ਜੋੜੇ ਘਰ, ਜੋੜੇ ਘਰ ਤੋਂ ਬਾਅਦ ਇੱਧਰ ਨੂੰ ਜਾਣਾ, ਅੰਦਰ ਐਂਟਰੀ ਇੱਧਰੋਂ ਹੋਣੀ ਆ।
ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ।
ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵੱਡ ਭਾਗੀਆ ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵੱਡ ਭਾਗੀਆ। ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ।
ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਬਿਨਵੰਤ ਨਾਨਕ ਸਦਾ ਗਾਇ ਪਵਿੱਤਰ ਅੰਮ੍ਰਿਤ ਬਾਣੀ, ਪਵਿੱਤਰ ਅੰਮ੍ਰਿਤ ਬਾਣੀ। ਸੁਣ ਵੱਡ ਭਾਗੀਆ।
ਚਲੋ ਵੀ ਮਿੱਤਰੋ, ਮੱਥਾ ਆਪਾਂ ਟੇਕ ਲਿਆ ਹੈ। ਦਰਸ਼ਨ ਬਹੁਤ ਸੋਹਣੇ ਹੋ ਗਏ ਆਪਣੇ ਤੇ ਬਾਕੀ ਹੁਣ ਚੱਲਦੇ ਆਂ ਬਾਹਰ, ਦੇਖਦੇ ਕਿ ਕਿੱਥੇ ਜਾਣਾ। ਸੋ ਮਿੱਤਰੋ, ਹੁਣ ਦੇਖਦੇ ਆਪਾਂ ਕਿੱਧਰ ਨੂੰ ਜਾਣਾ ਵਾ, ਹਜੇ ਕੁਝ ਨਹੀਂ ਪਤਾ ਆਪਣਾ। ਲੋ ਆਪਾਂ ਲੱਸੀ ਲੁੱਸੀ ਪੀਤੀ, ਆਪਣਾ ਬਣਾ ਬਣਾ ਦਾ ਯਾਦ ਹੀ ਭੁੱਲ ਗਿਆ ਵਲੌਗ। ਤੇ ਆਈਸਕ੍ਰੀਮ ਖਾ ਰਹੀ ਆ ਤੇ ਆਈਸਕ੍ਰੀਮ ਦਾਦੀ ਨੇ ਵੀ ਖਾਧੀ, ਆਪਾਂ ਤਾਂ ਲੱਸੀ ਲੁੱਸੀ ਪੀ ਲਈ ਸੀ।
ਤੇ ਹੁਣ ਚੱਲਦੇ ਆ, ਪੀ ਰਹੀ ਆ।
ਹੁਣ ਚੱਲਦੇ ਆ ਆਪਾਂ ਵਾਪਸ, ਫਿਰ ਵੇਖਦੇ ਅੱਗੇ ਕਿ- ਕਿੱਧਰ ਜਾਣਾ। ਸੋ ਇੱਧਰ ਰਸ਼ ਚੈੱਕ ਕਰੋ ਕਿੰਨਾ ਆ। ਵਾਪਸੀ ਚੱਲੇ ਹੁਣ ਆਪਾਂ। ਰਸ਼ ਦੇਖੋ ਬਾਹਰ,
ਹਾਂ ਬਾਤ ਹੈ।
ਪਿੱਛੇ ਤੱਕ ਰਸ਼ ਹੀ ਰਸ਼, ਬਹੁਤ ਰਸ਼ ਹੈ ਇੱਥੇ। ਗਰਮੀ ਗਰਮੀ ਹੋ ਗਏ।
ਬੜਾ ਰਸ਼ ਗੱਡੀਆਂ ਦਾ।
ਏਸੀ ਫੁੱਲ ਕਰ, ਏਸੀ ਫੁੱਲ ਹੀ ਆਣਾ।
ਪਤਾ ਗੱਲ ਕੀ, ਮੁਸ਼ਕਲ ਤਾਂ ਮੰਮੀ ਦੀ ਹੁੰਦੀ ਆ ਹਨਾ।
ਹੈ ਉੱਥੇ ਬਹੁਤ ਔਖਾ ਕੰਮ ਸੀਗਾ। ਉਹ ਇੱਥੇ ਪਰਚੀ ਪਈ ਸੀਗੀ।
ਆ ਇਹਦੇ ਵਿੱਚ
ਨਹੀਂ ਨਹੀਂ, ਇੱਥੇ ਤਾਂ ਸੀਟ ਤੇ ਪਈ ਸੀਗੀ।
ਉਹ
ਮੈਂ ਹਰਮਨ ਸੀਟ ਤੇ ਰੱਖੀ ਸੀ ਪਰਚੀ, ਤੁਸੀਂ ਬੈਠੇ ਜਦੋਂ ਆ ਗਏ।
ਸਾਨੂੰ ਥੋੜੀ ਪਤਾ ਹੁਣ
ਹਰਮਨ ਆਪਣੀ ਸੀਟ ਤੇ ਦੇਖ ਉੱਠ ਕੇ।
ਪਰਚੀ ਤੁਸੀਂ ਉੱਪਰ ਉੱਪਰੋਂ ਜਾ ਕੇ ਸੀਟ ਤੇ ਕਾਹਦੇ ਰੱਖੀ?
ਓ ਯਾਰ, ਮੈਂ ਇੱਥੇ ਪਰਚੀ ਰੱਖੀ ਸੀ, ਪਤਾ ਨਹੀਂ ਕਿੱਥੇ ਪਰਚੀ।
ਉੱਥੇ ਮੈਂ ਜਦੋਂ ਬੈਠੀ ਆ ਉਦੋਂ ਤਾਂ ਜਗ੍ਹਾ ਹੀ ਖਾਲੀ।
ਹਾਂਜੀ, ਲਓ ਜੀ, ਆਪਾਂ ਪਹੁੰਚ ਗਏ ਆ ਜੀ ਆਪਣੇ ਘਰੇ। ਤੇ ਹਰਮਨ ਹਰਮਨ ਗਿਆ ਆ ਗੱਡੀ ਲਾਉਣ, ਹੁਣ ਗੱਡੀ ਗੁੱਡੀ ਲਾ ਕੇ ਸੈੱਟ ਕਰਕੇ ਆਊਗਾ। ਲਓ ਜੀ, ਦੇਖੋ ਜੀ, ਉਹ ਵੀ ਡਿੱਗ ਪਈ ਆਪ ਦੀ। ਇੱਧਰ ਮਾਤਾ ਦਾ ਬੁਰਾ ਹਾਲ, ਇੱਧਰ ਮੇਰਾ ਵੀ ਬੁਰਾ ਹਾਲ ਗੱਡੀ ਚਲਾ ਕੇ ਅੱਜ, ਕਿਉਂਕਿ ਅੱਜ ਗੱਡੀ ਮੈਂ ਚਲਾਈ।
ਅੱਜ ਗੱਡੀ ਚਲਾ ਕੇ ਲੈ ਗਏ ਇਹਨੂੰ ਬਹੁਤ ਦੇਰ ਹੋ ਗਈ, ਅੱਜ ਤਾਂ ਚਲਾਉਂਦੇ ਆ ਇਹ।
ਆਹ, ਛੋਟੀ ਗੱਡੀ ਚਲਾਈ, ਵੱਡੀ ਚਲਾਈ ਨਹੀਂ ਕਦੇ, ਪਹਿਲੀ ਵਾਰੀ ਚਲਾਈ ਅੱਜ।
ਬਹੁਤ ਸੋਹਣੀ ਚਲਾਈ ਗੱਡੀ ਬਈ।
ਆਪਾਂ ਆਰਾਮ ਨਾਲ, ਆਪਾਂ ਕੋਈ ਕਾਹਲੀ ਨਹੀਂ ਕੀਤੀ ਹੈਗੀ।
ਸਹੀ ਗੱਲ ਆ, ਹਰਮਨ ਬਹੁਤ ਕਾਹਲੀ ਕਰਦਾ ਆ।
ਲੈ ਵੀ ਕੁੜੀ ਲੱਗੀ ਸਾਰਿਆਂ ਨੂੰ ਪਿਲਾਉਣ ਹੁਣ ਪਾਣੀ, ਤੇ ਜੀਰੂ ਜੂਰੂ ਤੋਂ ਕੁਝ ਪਿਆ ਨਹੀਂ ਨਾ ਹੋਣਾ।
ਅੱਧਾ ਦੇਖ ਲਓ ਜੀ ਪੀਆ ਜਾ ਗਿਆ।
ਉਹਦੀ ਤਾਂ ਬੱਸ ਹੋਈ ਪਈ ਆ, ਨਹੀਂ ਹੋਣਾ ਕੁਝ ਨਹੀਂ ਹੈਗਾ, ਉਹਦੀ ਬੱਸ ਹੋਈ ਪਈ ਹੁਣ।
ਪਾਣੀ ਪਿਲਾ ਠੰਡਾ ਨਾ ਜ਼ਿਆਦਾ ਪਲਾਈ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਹੁਣ ਥੋੜੀ ਰੈਸਟ ਰੁਸਟ ਕਰਕੇ, ਪਾਣੀ ਪੂਣੀ ਪੀ ਕੇ ਜੀ।
ਠੀਕ ਹੈ ਆਂਟੀ, ਮੈਂ ਨਾ ਸਫਾਈਆਂ ਵਾਲੀ ਮੁੜ ਗਈ ਫਿਰ।
ਮੁੜ ਗਈ ਆਂਟੀ, ਹਾਂ ਆਂਟੀ ਸਫਾਈਆਂ ਕਰਨ ਆਈ ਹੋਣੀ ਆ।
ਚਲੋ ਕੱਲ ਕਰਾਵਾਂਗੇ।
ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹਰਮਨ ਵੀ ਆਉਂਦਾ ਗੱਡੀ ਲਾ ਕੇ।
ਲੋ ਜੀ, ਟਾਈਮ ਦਾ ਪਤਾ ਨਹੀਂ ਲੱਗਦਾ ਹੈਗਾ, ਸਾਢੇ ਪੰਜ ਹੋ ਗਏ ਆ।
ਇਹ ਛੋਟਾ ਵਲੋਗ।
ਇੱਧਰ ਆਈ ਆ ਛੁੱਟੀਆਂ ਕੱਟਣ ਕੁੜੀ। ਲਓ ਜੀ, ਚਾਹ ਪੀਣ ਲੱਗੇ ਆ।
ਕਿੰਨੇ ਚਿਰ ਬਾਅਦ?
ਹੈ ਕਿੰਨੇ ਦੀ- ਕਿੰਨੇ ਦਿਨਾਂ ਦੀ ਆ, ਕਿੰਨੇ ਦਿਨ ਦੀ ਛੁੱਟੀ ਮਿਲੀ ਆ?
ਕਿੰਨੇ ਚਿਰ ਬਾਅਦ? ਮੈਨੂੰ ਮੈਂ ਐਤਵਾਰ ਚੱਲ ਜਾਣਾ ਸ਼ਾਮ ਨੂੰ।
ਹੈ ਐਤਵਾਰ ਚੱਲ ਜਾਣਾ। ਤੇ ਲੋ ਜੀ, ਅਸੀਂ ਆ ਕੇ ਸੌਂ ਗਏ ਸੀਗੇ, ਅਸੀਂ ਮੁੜ ਕੇ ਬਲੌਗ ਨਹੀਂ ਬਣਾਇਆ ਹੈਗਾ।
ਤੇ ਅਸੀਂ ਸੌਂ ਗਏ ਆ ਕੇ ਕਿਉਂਕਿ ਥੱਕੇ ਬਹੁਤ ਪਏ ਸੀਗੇ।
ਅੱਜ ਫੇਰ ਬਣੂਗਾ ਛੋਟਾ ਵਲੋਗ।
ਨਹੀਂ, ਅੱਜ ਨਹੀਂ ਛੋਟਾ ਬਣਨਾ ਵਲੋਗ, ਆ ਤਾਂ ਉੱਥੇ ਬਣ ਗਿਆ। ਅੱਜ ਅੰਮ੍ਰਿਤਸਰ ਗਏ ਸੀਗੇ ਨਾ, ਤੇ ਅੱਜ ਤਾਂ ਬਣ ਗਿਆ ਬਥੇਰਾ ਵਲੋਗ ਦਰਬਾਰ ਸਾਹਿਬ। ਹੋਰ ਜਿੰਨਾ ਕਿ ਵੀ ਮਤਲਬ ਬਣਾਉਣਾ ਸੀ, ਅਸੀਂ ਅੰਦਰ ਦਾ ਨਹੀਂ ਬਣਾਇਆ ਹੈਗਾ ਕਿਉਂਕਿ ਉਹ ਚਲੋ ਜਿੰਨਾ ਕੁ ਵੀ ਬਣਿਆ ਨਾ ਬਾਹਰ ਬਾਹਰ ਦਾ। ਚਲੋ ਜੀ, ਪੀ ਲਈਏ ਚਾਹ ਤੇ ਆਜੋ ਜਿਹਨੇ ਚਾਹ ਪੀਣੀ ਆ, ਤੇ ਨਾਲੇ ਚਾਹ ਕੁੜੀ ਨੂੰ ਪਿਲਾ ਦਈਏ। ਕੁੜੀ ਆਈ ਹੈ ਛੁੱਟੀਆਂ ਕੱਟਣ, ਚਾਰ ਦਿਨ ਸੇਵਾ ਸੁਵਾ ਕਰ ਲਈਏ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ, ਮਿਲਦੇ ਆ ਫਿਰ ਤੁਹਾਨੂੰ ਜੀ।
ਟਾਈਮ ਹੋ ਗਿਆ ਪੌਣੇ ਨੌਂ ਤੇ ਇੱਧਰ ਆਏ ਆ ਜੀ ਮੁੰਡੇ ਮਿਲਣ ਹਰਮਨ ਨੂੰ। ਦੇਖੋ ਜੀ, ਹਰਮਨ ਦੇ ਫਰੈਂਡ। ਕਿੱਥੋਂ ਆਏ ਤੁਸੀਂ ਜੀ? ਅੱਛਾ, ਅੰਮ੍ਰਿਤਸਰ ਤੋਂ ਆਏ ਹੋ, ਠੀਕ ਹੈ ਜੀ, ਚਲੋ ਓਕੇ, ਠੀਕ ਹੈ ਜੀ। ਬਾਰਡਰ ਲੱਗ ਗਿਆ, ਦੇਖੋ ਮਿਲਣ ਆਏ ਆ। ਤੇ ਹੁਣ ਕਿੱਧਰ ਗਿਆ ਹਰਮਨ? ਬਾਜ਼ਾਰ ਗਿਆ। ਚਲੋ ਆਂਦਾ ਤੁਹਾਨੂੰ ਮਿਲਾਉਂਦੇ ਆ ਜੀ ਹਰਮਨ ਦੇ ਨਾਲ ਫਿਰ। ਅਜੇ ਇੱਧਰ ਇੱਕ ਛੋਟਾ ਵੀ ਬੈਠਾ। ਹਾਂਜੀ, ਆ ਗਏ ਹੋ ਜੀ?
ਹੋਰ।
ਇੱਧਰ ਮਿਲੋ, ਤੁਹਾਡੇ ਫੈਨ ਆਏ ਆ ਵੀ ਮਿਲਣ ਤੁਹਾਨੂੰ। ਕੀ ਨਹੀਂ ਮਿਲੀ?
ਕੋਕ ਨਹੀਂ ਮਿਲੀ ਮੈਂ ਕਿਹਾ।
ਚੱਲ ਜਿਹੜੀ ਵੀ ਮਿਲੀ, ਜੋ ਮਿਲਿਆ ਉਹੀ ਸਹੀ। ਚਲਾ ਜਾਵੇ ਹੈ ਨੈਟ ਬਾਹਰ ਆ ਜਾ ਬਾਹਰ। ਹਾਂ, ਕਿੱਦਾਂ?
ਮਿਲੀ ਨਹੀਂ ਹੁਣ, ਮੈਂ ਕਿੱਥੋਂ ਲੈ ਜਾਵਾਂ?
ਚਲੋ ਚਲੋ, ਲਓ ਜੀ। ਅੱਛਾ, ਤੁਸੀਂ ਫੇਰ ਪੀਓ ਤੇ ਮੈਂ ਫੇਰ ਆਇਆ ਯਾਰ, ਦੁਕਾਨ ਤੋਂ ਹੋ ਗਿਆ, ਦੁਕਾਨ ਵਧਾਇਆ ਵਾਂ। ਚਲੋ ਠੀਕ ਹੈ ਜੀ। ਲਓ ਜੀ, ਟਾਈਮ ਹੋ ਗਿਆ ਨੌਂ ਤੇ ਲਓ ਜੀ, ਇੱਧਰ ਮੁੰਡੇ ਵੀ ਮੈਨੂੰ ਲੱਗਦਾ ਚੱਲੇ ਆ। ਇੱਧਰ ਅਸੀਂ Amazon ਤੋਂ ਮੰਗਾਏ ਸੀ ਪੇਪਰ ਤੇ ਇਹ ਮਨਪ੍ਰੀਤ ਨੂੰ ਸ਼ੱਕ ਪਿਆ ਵੀ ਇਹ ਤਿੰਨ ਸੌ ਪੇਪਰ ਨਹੀਂ ਹੈਗਾ। ਤੇ ਆ ਦੇਖੋ ਜੀ, ਹੁਣ ਦੋਨੋਂ ਜਣੀਆਂ ਨੂੰਹ ਸੱਸ ਬਹਿ ਕੇ ਗਿਣਦੀਆਂ ਪਈਆਂ ਇਹ ਵੀ ਇਹ ਤਿੰਨ ਸੌ ਪੀਸ ਹੈਗਾ ਕਿ ਨਹੀਂ ਹੈਗਾ। ਹਾਂਜੀ, ਰੂਬਲ ਨੂੰ ਇੱਧਰ ਦੇਖੋ ਜੀ, ਰੂਬੀ ਕ੍ਰੀਏਟਰ ਨੂੰ ਕੋਲੀ ਬਣਾਈ ਆ ਜੋ ਪਾਣੀ ਲੈ ਲੈ ਕੇ ਮਿੰਦੀਆਂ ਪਈਆਂ ਆ।
ਇੰਨੇ ਟਰਸਟ ਇਸ਼ੂਜ਼ ਗਾਇਸ, ਇੰਨੇ ਟਰਸਟ ਇਸ਼ੂਜ਼ ਸਾਡੇ ਤੇ ਮੰਨਿਆ, ਕੰਪਨੀ ਵਾਲੇ ਦੇ ਵੀ ਹੈਗੇ ਆ।
ਆ Amazon ਵਾਲਿਆਂ ਦੇ।
ਰੇਟ ਪਾਣੀ ਐਮਾਜ਼ਨ ਵਾਲੇ ਦੀ।
ਚੁੱਪ ਕਰੋ, ਗਿਣਨ ਦਿਓ।
ਪਾਪਾ, ਇੱਧਰ ਆਓ ਤਾਂ ਦੇਖੋ।
ਹਾਂ, ਲਓ ਜੀ, ਇੱਧਰ ਇਹ ਆਪਣਾ ਕੰਮ ਕਰ ਰਹੀ ਹੈ ਸਕੂਲ ਦਾ।
ਦੇਖੀਏ।
ਬਹੁਤ ਸੋਹਣਾ ਲਿਖਾਈ, ਬਹੁਤ ਸੋਹਣੀ ਬੋਲੋ ਤੇਰੀ। ਚਲੋ ਠੀਕ ਹੈ ਜੀ, ਇਹਨਾਂ ਨੂੰ ਗਿਣ ਲੈਂਦਾ ਜੀ, ਫਿਰ ਦੱਸਾਂਗੇ ਤੁਹਾਨੂੰ ਤਿੰਨ ਸੌ ਪੂਰਾ ਹੁੰਦਾ ਕਿ ਨਹੀਂ ਹੁੰਦਾ। ਲਓ ਜੀ, ਇੱਧਰ ਦੇਖੋ ਜੀ, ਗਿਣ ਕੇ ਹੋ ਗਿਆ ਜੀ ਪੂਰੇ। ਇਹ ਨਿਕਲਿਆ ਜੀ ਕੋਈ ਚੁਹੱਤਰ, ਕੋਈ ਦੋ ਚਾਰ ਜੋੜੇ ਹੋਣਗੇ, ਮਤਲਬ ਐਸਟੀਮੇਟ ਦੋ ਸੌ ਅੱਸੀ ਕੇ ਨਿਕਲੇ, ਵੀਹ ਕੁ ਪੀਸ ਘੱਟ ਨਿਕਲੇ ਆ ਜੀ।
ਚੁਹੱਤਰ। Amazon ਵਾਲੇ ਨੇ ਘੱਟ ਦਿੱਤੇ ਢਾਈ ਸੌ ਦੇ ਸਾਨੂੰ।
ਹਾਂ।
ਕਿਉਂ ਘੱਟ ਦਿੱਤੇ ਉਹਨਾਂ? ਤਿੰਨ ਸੌ ਕਿਹਾ ਸੀ ਕਿਲੋ ਦੇ ਵਿੱਚ, ਤਿੰਨ ਸੌ ਲਗਾਏ ਹੋਏ। ਬਸ ਦਾ ਕੀ ਮਤਲਬ ਹੋਇਆ?
ਵੀਹ ਪੀਸ ਘੱਟ ਨਿਕਲਿਆ ਜੀ Amazon ਤੋਂ।
ਘੱਟ ਨਿਕਲੇ ਆ।
ਮੰਮੀ
ਉਹਨਾਂ ਨੇ ਨਾ ਉਹਨਾਂ ਨੇ ਇਹ ਲਿਖਿਆ ਨਹੀਂ, ਉਹਨਾਂ ਨੇ ਇਹ ਲਿਖਿਆ ਇੱਕ ਕਿਲੋ ਅਪਰੋਕਸੀਮੇਟਲੀ ਤਿੰਨ ਸੌ ਪੀਸ ਇੱਕ ਕਿਲੋ ਦੇ ਵਿੱਚ, ਪਰ ਉਹ
ਪਤਾ ਲੱਗ ਗਿਆ ਨਾ। ਤੇ ਉਹ ਸੱਚ ਨਹੀਂ ਆ। ਪੱਕਾ ਕਨਫਰਮ ਕੀਤਾ ਸੀ ਵੀ ਤਿੰਨ ਸੌ ਪੀਸ ਹੀ ਆ।
ਲਿਖਿਆ ਉੱਤੇ ਉਹਨਾਂ ਨੇ।
ਹੈ ਹੀ ਨਹੀਂ।
ਹਾਂ, ਚਲੋ ਠੀਕ ਹੈ ਜੀ, ਹੁਣ ਚਲੋ ਬਲੌਗ the and ਕਰੋ ਪਹਿਲਾਂ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਤੁਸੀਂ ਸਪੋਰਟ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਵਧੀਆ ਜਿਹਾ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ ਤੇ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.